ਹਾਂਜੀ, ਕੀ ਹਾਲ ਚਾਲ? ਕਰਦੇ ਆ ਅੱਜ ਦੀ ਵੀਡੀਓ ਸਟਾਰਟ। ਆਪਣੇ ਮੱਝਾਂ ਵਾਲੇ ਫਾਰਮ ਤੇ ਕੰਮ ਸਾਰਾ ਆਲਮੋਸਟ ਸਾਰਾ ਡਨ ਹੋ ਗਿਆ ਵਾ। ਆਪਾਂ ਪਾਈਪਾਂ ਪੂਪਾਂ ਸਾਰੀਆਂ ਲੱਗ ਗਈਆਂ ਸੀ। ਆਹ ਫਰਸ਼ ਦੀ ਸਫਾਈ ਘੱਟ ਸੀ ਤੇ ਇਹ ਮਿਸਤਰੀ ਨੇ ਤੇ ਦੁਬਾਰਾ ਕ੍ਰੈਸ਼ਰ ਜਿਹਾ ਮਾਰਤਾ ਵਾ, ਘੋਲੀਆ ਪਾ ਤਾ ਕੇ ਕ੍ਰੈਸ਼ਰ ਮਾਰਤਾ ਬੋਰੀ ਮਾਰ ਕੇ। ਤੇ ਇੱਧਰ ਵੀ ਪਾਈਪਾਂ ਰਹਿ ਗਈਆਂ ਸੀ ਵੀ ਇਹ ਆਪਾਂ ਲਾਤੀਆਂ ਵਾ ਸਾਰੀਆਂ। ਤੇ ਆਹ ਪਰਦੇ ਕਰਤੇ ਸੀ ਆਪਾਂ। ਤੇ ਫਲਾਂ ਲਈ, ਵੱਡੀਆਂ ਮੱਝਾਂ ਲਈ ਤਾਂ ਆਪਾਂ ਕੂਲੇ ਲਾਏ ਆ ਸਾਰੇ, ਤੇ ਫਲਾਂ ਲਈ ਆਪਾਂ ਇੱਥੇ ਇੱਕ ਨਿੱਕੀ ਖੇਲ ਬਣਾ ਲਈ ਚੁੱਚੇ, ਨਿੱਕੀ ਜਿਹੀ ਬਣਾ ਲਈ ਹੈ। ਇਹ ਅੱਜ ਪਲਸਤਰ ਹੋ ਜੂਗੀ। ਤੇ ਅੱਜ ਆਪਾਂ ਕੌਲੇ ਸਾਫ਼ ਕਰਨ ਡਏ ਸੀਗੇ। ਕੰਡੀਸ਼ਨ ਬਹੁਤ ਖਰਾਬ ਹੋਈ ਵੀ ਆ, ਸੀਮੈਂਟ ਬਹੁਤ ਵਿੱਚ ਪਿਆ ਪਿਆ। ਇੱਕ ਸਾਫ਼ ਕੀਤਾ, ਉਹ ਤੁਹਾਨੂੰ ਦਿਖਾਉਣੇ ਆ। ਆਪਾਂ ਸਾਫ਼ ਕਰਤਾ ਵਾ, ਹੁਣ ਉਹ ਨਾਲ ਦਾ ਸਾਫ਼ ਕਰਦੇ ਆ। ਪਾਈਪਾਂ ਆਪਾਂ ਬਾਅਦ ਚ ਲਾਈਆਂ ਫਰਸ਼ ਪਾ ਕੇ, ਤੇ ਨਹੀਂ ਹਿਲਦੀਆਂ ਤਾਂ ਨਹੀਂ, ਪੂਰੀਆਂ ਮਜ਼ਬੂਤ ਆ। ਅਗਲੇ ਬੰਨੇ ਚੱਲ ਵੀ ਗੋਹਾ ਗਾ ਨਹੀਂ ਜਾਂਦਾ, ਤਾਂ ਕਰਕੇ ਆਪਾਂ ਅਗਲੇ ਬੰਨੇ ਪਕੜ ਲਈ ਬਣਾਉਣ ਲਈ ਪਾਈਪਾਂ ਦੀ, ਤੇ ਸੀਮੈਂਟ ਵੱਧ ਬਣਾਤਾ, ਟਿੱਬੀ ਜਿਹੀ ਬਣਾਤੀ ਹਰੇਕ ਪਾਈਪ ਦੇ ਅੱਗੇ। ਇੱਧਰਲੀ ਸਾਈਡ ਵੀ ਸੇਮ ਹੀ ਕੰਮ ਕੀਤਾ। ਫਾਰਮ ਦਾ ਬਾਕੀ ਸਾਰਾ ਕੰਮ ਤਾਂ ਡਨ ਆ, ਬਸ ਇੱਕ ਫਿਟਿੰਗ ਦਾ ਰਹਿ ਗਿਆ ਵਾ। ਸਮਾਨ ਸਾਰਾ ਲਿਆਂਦਾ ਪਿਆ ਤੇ ਅਜੇ ਤਾਂ ਲਾਰੇ ਲਾਉਣ ਡਿਆ ਵਾ। ਦੇਖੋ, ਇੱਕ ਦੋ ਦਿਨਾਂ ਤੱਕ ਬਾਈ ਆਉਂਦਾ ਤੇ ਆਪਾਂ ਫਿਟਿੰਗ ਕਰਾ ਕੇ ਤੇ ਬਸ ਸਾਰਾ ਕੰਮ ਡਨ ਆ। ਇੱਕ ਆਪਾਂ ਸ਼ਹਿਰ ਗਏ ਸੀ ਤੇ ਆ ਜਿਵੇਂ ਸਾਰੀਆਂ ਜਾਲੀਆਂ ਵਾ, ਇਹਨਾਂ ਦੇ ਆਪਾਂ ਪਰਦੇ ਲੈ ਆਂਦੇ ਆ, ਉਹ ਆਪਾਂ ਬਾਹਰ ਵਾਲੀ ਸਾਈਡ ਪਾ ਲਾਂਗੇ, ਨਾਲੇ ਠੰਡ ਰੁਕ ਜੂਗੀ। ਘੋੜੀਆਂ ਵਾਲੇ ਫਾਰਮ ਦੀ ਵੀ ਲੈ ਹੀ ਆਂਦਾ ਸਾਰਾ ਸਮਾਨ, ਉਹਦੇ ਦੂਜਾ ਪਰਦੇ ਲੈ ਕੇ ਆਉਣੇ ਸੀ ਉਹਦੇ ਵੀ। ਇੱਥੇ ਸੂਰਜ ਵੱਜਦਾ ਤੁਹਾਨੂੰ, ਚਲੋ ਲਾਗੇ ਜਾ ਕੇ ਦਿਖਾਉਣੇ ਆ। ਇੱਧਰਲੀ ਸਾਈਡ ਆਪਾਂ ਟੋਕੇ ਦਾ ਪ੍ਰਬੰਧ ਕਰ ਲਿਆ ਸਾਰਾ। ਇੱਥੇ ਫਰਸ਼ ਜਿਹੜੀ ਪਾਈ ਸੀ, ਉੱਥੇ ਆਪਾਂ ਟੋਕਾ ਫਿੱਟ ਕਰ ਲਿਆ। ਤੇ ਇੱਥੇ ਵੀ ਕਰਤਾ 4 ਇੰਚੀ ਪਰਦਾ ਕੱਢਤਾ ਵਾ, ਉਧਰ ਹੀ ਦਿਖਾਉਣਾ ਤੁਹਾਨੂੰ। ਠੰਡ ਜਿਹੀ ਦੇ ਨਾਲ ਬਈ ਜ਼ਬਾਨ ਸਥਲਾਉਣ ਡਈ ਆ। ਪੈ ਜਾਂਦਾ ਫਰਕ ਆਵੇ। ਇੱਧਰਲੀ ਸਾਈਡ ਇਹ ਆਪਾਂ ਬਣਾ ਲਿਆ ਵਾ ਦੂਜਾ ਬਰਾਦੇ ਵਾਲਾ ਕਮਰਾ। ਇੱਥੇ ਆਪਾਂ ਉੱਤੇ ਇੱਕ ਸਿਲ ਪਾ ਦੇਣੀ ਆ, ਵੀ ਬੱਤੇ ਪਾ ਦਾਂਗੇ ਜਾਂ ਸਿਲ ਪਾ ਦਾਂਗੇ, ਵੀ ਉੱਤੇ ਕੋਈ ਨਾ ਕੋਈ ਜੋ ਮਰਜ਼ੀ ਚੀਜ਼ ਰੱਖ ਸਕਦੇ ਆਪਾਂ। ਆਪਣਾ ਬਣ ਗਿਆ ਬਰਾਦੇ ਵਾਲਾ ਰੂਮ। ਆ ਟੋਕਾ, ਸਾਹਮਣੇ ਮੱਝਾਂ ਦਾ ਫਾਰਮ ਆ। ਇਹਨੂੰ ਵੈਸੇ ਮੈਂ ਤਾਂ ਇੱਥੋਂ ਤਾਈਂ ਕਿਹਾ ਸੀ ਫਰਸ਼ ਪਾਉਣੀ ਆ, ਪਰ ਘਰਦਿਆਂ ਆਂਹਦੇ ਨਹੀਂ, ਇੱਥੋਂ ਤਾਂ ਇੱਟਾਂ ਲਾ ਦਾਂਗੇ ਆਪਾਂ, ਫਰਸ਼ ਕਿ ਤਿਲਕੂਗੀ ਐ ਤੇ ਜੋ। ਚਲੋ ਘਰਦਿਆਂ ਦੀ ਵੀ ਮੰਨਣੀ ਚਾਹੀਦੀ, ਇੱਥੇ ਆਪਾਂ ਇੱਟਾਂ ਲਾ ਦਾਂਗੇ।
ਇਹਦੇ ਵੀ ਪਰਦੇ ਸਾਰੇ ਆ ਗਏ ਆ। ਇਹ ਆਪਾਂ ਤਿੰਨ ਪਰਦੇ ਲਿਆਂਦੇ ਇਹਨਾਂ ਦੇ, ਘੋੜੀਆਂ ਵਾਲੇ ਫਾਰਮ ਦੇ। ਇੱਥੋਂ ਉਧਰੋਂ ਲੈ ਕੇ ਇੱਥੋਂ ਤੱਕ ਇੱਕ ਟੋਟਾ, ਗੇਟ ਦਾ ਇੱਕ ਟੋਟਾ, ਇੱਥੋਂ ਲੈ ਕੇ ਤੇ ਉੱਥੋਂ ਤੱਕ, ਉਹ ਸਿਰੇ ਵਾਲੀ ਤੱਕ ਇੱਕ ਟੋਟਾ। ਇਹ ਅੱਜ ਦੇਖਾਂਗੇ, ਜੇ ਅੱਜ ਜਾਂ ਸਵੇਰੇ ਲਾਵਾਂਗੇ ਤੇ ਫਿਰ ਤੁਹਾਨੂੰ ਜ਼ਰੂਰ ਦਿਖਾਵਾਂਗੇ। ਹੁਣ ਕੰਡੀਸ਼ਨ ਦੇਖੋ, ਅਜੇ ਮੈਨੂੰ ਲੱਗਦਾ 15 ਕੁ ਦਿਨ ਹੋਏ ਆ ਘੋੜੀਆਂ ਨੂੰ ਆਪਾਂ ਨੂੰ ਫਾਰਮ 'ਚ ਵਾੜੀਆਂ ਨੂੰ, ਤੇ ਤੁਸੀਂ ਆ ਪਹਿਲੇ ਦਿਨ ਕੰਡੀਸ਼ਨ ਦੇਖਿਓ ਤੇ ਹੁਣ ਮਾੜੀ ਦੇਖੋ, ਅੱਗੇ ਨਾਲੋਂ ਘੋੜੀ ਬਹੁਤ ਰਿਕਵਰ ਹੋ ਗਈ ਆ। ਥਾਂ ਦਾ ਕਰਕੇ ਹੀ ਅੱਧੇ ਤੋਂ ਜ਼ਿਆਦਾ ਤਾਂ ਆਪਣੇ ਜਾਨਵਰ ਢਿੱਲੇ ਸੀ ਕਿ ਥੋੜ੍ਹੀ ਜਿਹੀ ਗਰਮ ਆ। ਆਹ ਘੋੜੀ ਦੀ ਵੀ ਤੁਸੀਂ ਕੰਡੀਸ਼ਨ ਦੇਖ ਲਓ, ਆਹ ਦੇਖ ਲਓ ਕਸ਼ਰਾਲੀ ਹੁਣ ਜਮਾਂ 100 ਚੋਂ 90% ਡਨ ਹੋ ਗਈ ਆ। ਓਏ। ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ।